ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਇਸ ਵਕਤ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਬੜੀ ਜਿਹੜੀ ਦੁਖਦਾਇਕ ਖਬਰ ਹੈ। ਪਿਛਲੇ ਦਿਨੀਂ ਸੋਸ਼ਲ ਮੀਡੀਆ ਦੇ ਉੱਪਰ ਕੁਝ ਜਿਹੜੇ ਯੂਕੇ ਦੇ ਕੁਝ ਚੈਨਲਸ ਔਰ ਪੰਜਾਬ ਦੇ ਸੋਸ਼ਲ ਮੀਡੀਆ ਚੈਨਲਸ ਦੇ ਉੱਤੇ ਇੱਕ ਖਬਰ ਚਰਚਾ ਦਾ ਵਿਸ਼ਾ ਬਣੀ, ਜਿਸ ਦੇ ਵਿੱਚ ਸੰਦੋਹਾ ਤੋਂ ਇੱਕ ਨੌਜਵਾਨ ਜਿਹੜਾ ਯੂਕੇ ਦੇ ਵਿੱਚ ਸੁਸਾਈਡ ਕਰ ਜਾਂਦਾ ਹੈ। ਉਸ ਨੌਜਵਾਨ ਵੱਲੋਂ ਜਿਹੜੀ ਵੀਡੀਓ ਪਾਈ ਜਾਂਦੀ ਹੈ, ਉਹ ਕੁਝ ਦੋਸ਼ ਲਗਾਏ ਜਾਂਦੇ ਆ। ਮੈਂ ਇਸ ਵਕਤ ਹੀਰੋ ਕਲਾਂ ਪਿੰਡ ਦੇ ਵਿੱਚ ਮੌਜੂਦ ਹੈ। ਜਿਸ ਪਰਿਵਾਰ ਦੇ ਉੱਪਰ ਉਹਨਾਂ ਨੇ ਉਂਗਲ ਉਠਾਈ ਹੈ, ਉਸ ਪਰਿਵਾਰ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਪੱਖ ਕੀ ਹੈ, ਕੀ ਅਸਲੀਅਤ ਹੈ ਇਸ ਮਾਮਲੇ ਦੀ, ਉਹ ਆਪਾਂ ਗੱਲਬਾਤ ਕਰਦੇ ਹਾਂ। ਸੋ ਦਰਸ਼ਕੋ, ਮੇਰੇ ਨਾਲ ਇਸ ਵਕਤ ਪਿੰਡ ਹੀਰੋ ਕਲਾਂ ਦੇ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਬੜਾ ਵੈਸੇ ਤਾਂ ਦੁਖਦਾਇਕ ਖਬਰ ਹੈ, ਕਿਸੇ ਵੀ ਮਾਂ-ਬਾਪ ਦਾ ਪੁੱਤਰ ਦਾ ਚਲੇ ਜਾਣਾ ਬਹੁਤ ਦੁਖਦਾਈ ਹੈ। ਪਰ ਜੇ ਦੂਸਰੇ ਐਸਪੈਕਟ ਤੋਂ ਆਪਾਂ ਉਹਨਾਂ ਦੇ ਸਹੁਰੇ ਪਰਿਵਾਰ ਤੁਹਾਡੇ ਪਿੰਡ ਨਾਲ ਰਿਲੇਟਡ ਹੈ, ਹਨਾ?
ਹਾਂਜੀ।
ਤੇ ਮੈਂ ਜਾਣਨਾ ਚਾਹੂੰਗਾ ਕਿ ਕੀ ਅਸਲੀਅਤ ਹੈ, ਕਿਉਂਕਿ ਸੁਣਨ ਦੇ ਵਿੱਚ ਇਹ ਆਇਆ ਕਿ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ, ਉਹਨਾਂ ਦੀ ਮੈਰਿਜ ਨੂੰ ਵੀ ਲਗਭਗ 9 ਸਾਲ ਦੇ ਕਰੀਬ ਹੋ ਚੁੱਕਿਆ ਸੀ। ਕੀ ਕਹਾਣੀ ਬਣੀ ਹੈ?
ਦੇਖੋ, ਜੋ ਹੋਇਆ ਜੀ ਬਹੁਤ ਮਾੜਾ ਹੋਇਆ। ਜਿਸ ਪਰਿਵਾਰ ਦਾ ਪੁੱਤ ਚਲਾ ਜਾਵੇ, ਕੀ ਦੁੱਖ ਹੁੰਦਾ ਹੈ, ਉਹਨਾਂ ਨੂੰ ਪਤਾ ਹੈ।
ਜੀ।
ਇਸ ਪਰਿਵਾਰ ਨਾਲ ਵੀ ਬਹੁਤ ਦੁੱਖ ਹੈ ਤੇ ਕਿਉਂਕਿ ਹਰੇਕ ਪਰਿਵਾਰ ਚਾਹੁੰਦਾ ਹੁੰਦਾ ਵੀ ਸਾਡੀ ਧੀ ਸੁੱਖ ਵਸੇ, ਜਿੱਥੇ ਵੀ ਰਹੇ ਸਾਡੀ ਧੀ ਸੁਖੀ ਵਸੇ। ਆਪਦੇ ਘਰ ਵਾਲੇ ਨਾਲ ਹੀ ਹਰੇਕ ਕੁੜੀ ਸੁਖੀ ਰਹਿ ਸਕਦੀ ਹੈ।
ਜੀ।
ਦੇਖੋ, ਇਹ ਵਿਆਹ ਹੋਏ ਨੂੰ ਘੱਟੋ ਘੱਟ 9 ਸਾਲ ਹੋ ਗਏ ਜੀ, 9 ਸਾਲ ਤੋਂ ਉੱਪਰ ਹੀ ਹੋ ਗਏ। ਉਹ ਵਧੀਆ ਇੱਥੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਸੀ। ਜਦੋਂ ਕੁੜੀ ਦਾ ਨਵਾਂ ਨਵਾਂ ਵਿਆਹ ਹੋਇਆ ਸੀ, ਉਹਨੇ ਸ਼ੁਰੂ ਦੇ ਵਿੱਚ ਕੈਨੇਡਾ ਦੀ ਫਾਈਲ ਲਾਈ ਸੀ ਤੇ ਉਹ ਰਿਜੈਕਟ ਹੋ ਗਈ। ਉਸ ਤੋਂ ਬਾਅਦ ਉਹ ਇੱਥੇ ਹੀ ਜੌਬ ਕਰਨ ਲੱਗ ਗਏ ਦੋਨੇ ਜਾਣੇ। ਮੁੰਡਾ ਵੀ ਇੱਥੇ ਕਿਸੇ ਪ੍ਰਾਈਵੇਟ ਜੌਬ ਤੇ ਲੱਗ ਗਿਆ ਤੇ ਕੁੜੀ ਵੀ ਪ੍ਰਾਈਵੇਟ ਜੌਬ ਤੇ ਲੱਗ ਗਈ। ਵਧੀਆ ਜ਼ਿੰਦਗੀ ਇੱਥੇ ਲੰਘ ਰਹੀ ਸੀ। ਅਚਾਨਕ ਉਹਨਾਂ ਨੇ ਸੋਚਿਆ ਉਸ ਤੋਂ ਬਾਅਦ ਵੀ ਚਲੋ ਆਪਾਂ ਯੂਕੇ ਚੱਲਦੇ ਹਾਂ। ਤੇ ਕੁੜੀ ਦਾ ਯੂਕੇ ਦਾ ਵੀਜ਼ਾ ਲੱਗਿਆ ਤੇ ਉਹਨੇ ਮੁੰਡੇ ਨੂੰ ਬੁਲਾਇਆ, ਦੋਨੇ ਉੱਥੇ ਵਧੀਆ ਰਹਿਣ ਲੱਗੇ। ਉਸ ਤੋਂ ਬਾਅਦ ਉੱਥੇ
ਇਹ ਜਿਹੜਾ ਫੈਸਲਾ ਸੀ, ਇਹ ਵਿਆਹ ਤੋਂ ਕਿੰਨੇ ਚਿਰ ਬਾਅਦ ਇਹ ਫੈਸਲਾ ਕੀਤਾ ਉਹਨਾਂ ਨੇ ਯੂਕੇ ਜਾਣ ਦਾ?
ਦੇਖੋ, ਜਿਹੜਾ ਇਹ ਫੈਸਲਾ ਸੀ, ਇਹ ਕੋਈ ਪਰਿਵਾਰ ਦਾ ਫੈਸਲਾ ਨਹੀਂ ਸੀ।
ਅੱਛਾ।
ਜਿੱਥੇ ਆਪਾਂ ਹੀਰੋ ਕਲਾਂ ਵਾਲੇ ਪਰਿਵਾਰ ਦਾ ਕੋਈ ਇਹ ਧੱਕਾ ਨਹੀਂ ਸੀ ਵੀ ਸਾਡੀ ਕੁੜੀ ਨੇ ਬਾਹਰੇ ਹੀ ਜਾਣਾ ਹੈ ਜਾਂ ਮੁੰਡਾ ਬਾਹਰੇ ਹੀ ਲੈ ਕੇ ਜਾਊਗਾ, ਅਸੀਂ ਤਾਂ ਵਿਆਹ ਕਰਾਂਗੇ। ਦੇਖੋ, ਜਿਹੜੀ ਮੈਰਿਜ ਸੀ, ਇਹ ਦੋਨਾਂ ਦੀ ਮਰਜ਼ੀ ਦੇ ਨਾਲ ਹੋਈ ਸੀ। ਮੁੰਡੇ ਤੇ ਕੁੜੀ ਦੀ ਮਰਜ਼ੀ ਦੇ ਨਾਲ ਇਹ ਮੈਰਿਜ ਹੋਈ ਸੀ। ਉਸ ਤੋਂ ਬਾਅਦ ਦੋਨੇ ਪਰਿਵਾਰਾਂ ਨੇ ਆਪਣੀ ਸਹਿਮਤੀ ਦੇ ਨਾਲ, ਜਦੋਂ ਇੱਕ ਦੂਜੇ ਨੂੰ ਕੋਈ ਪਸੰਦ ਹੁੰਦਾ ਤਾਂ ਆਪਾਂ ਪਰਿਵਾਰ ਰਲ ਕੇ ਗੱਲ ਕਰ ਲੈਂਦੇ ਹਾਂ।
ਜਿਹਨੂੰ ਆਪਾਂ ਕਹਿ ਸਕਦੇ ਹਾਂ ਲਵ ਕਮ ਅਰੇਂਜਡ ਮੈਰਿਜ ਸੀ, ਵੀ ਮਨਜ਼ੂਰੀ ਦੇ ਨਾਲ, ਪਰਿਵਾਰ ਦੀ ਸਹਿਮਤੀ ਦੇ ਨਾਲ
ਸੀ, ਪਰ ਪਸੰਦ ਦੋਨਾਂ ਦੀ ਆਪਦੀ ਸੀ।
ਆਪਦੀ ਸੀ।
ਉਦੋਂ ਦੋਨੇ ਪਰਿਵਾਰਾਂ ਨੇ ਆਪਦੀ ਸਹਿਮਤੀ ਨਾਲ ਇਹ ਮੈਰਿਜ ਕੀਤੀ। ਉਸ ਤੋਂ ਬਾਅਦ ਵਧੀਆ ਦੋਨੇ ਜਾਣੇ ਰਹੇ। 9 ਸਾਲਾਂ ਦੇ ਬਾਅਦ ਇਹ ਦੋਨੇ ਯੂਕੇ ਜਾਂਦੇ ਨੇ। ਉੱਥੇ ਕੀ ਗੱਲਬਾਤ ਹੁੰਦੀ ਹੈ ਤੇ ਜੋ ਵੀਡੀਓ ਆਈ ਹੈ, ਮੁੰਡੇ ਵੱਲੋਂ ਦੋਸ਼ ਲਗਾਇਆ ਜਾਂਦਾ ਵੀ ਮੈਂ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ।
ਵੀ ਮੇਰੇ ਨਾਲ ਧੱਕਾ ਹੁੰਦਾ ਸੀ। ਦੇਖੋ, ਜੇ ਪਰਿਵਾਰ ਦੇ ਨਾਲ, ਉਹ ਆਪਦੇ ਪਰਿਵਾਰ ਨਾਲ ਵੀ ਗੱਲ ਕਰ ਸਕਦਾ ਸੀ। ਪਹਿਲਾਂ ਤਾਂ ਮਾੜੀ ਗੱਲ ਹੈ, ਉਹਨੇ ਸੁਸਾਈਡ ਨਹੀਂ ਕਰਨਾ ਸੀ। ਦੇਖੋ, ਜੇ ਕੋਈ ਗੱਲਬਾਤ ਸੀ, ਉਹ ਆਪਦੇ ਪਰਿਵਾਰ ਨਾਲ ਸਾਂਝੀ ਕਰਦਾ, ਇੱਥੇ ਸਾਡੇ ਨਾਲ, ਸਾਡੀ ਪੰਚਾਇਤ ਨਾਲ ਸਾਂਝੀ ਕਰਦਾ ਵੀ ਭਾਈ ਮੇਰੇ ਨਾਲ ਧੱਕਾ ਹੋ ਰਿਹਾ ਹੈ। ਤੇ ਜਿੱਦਾਂ ਪਹਿਲਾਂ ਇਹਦੀ ਵਧੀਆ ਗੱਲਬਾਤ ਵੀ ਹੁੰਦੀ ਰਹੀ ਹੈ, ਕੁੜੀ ਦੇ ਚਾਚੇ ਤਾਇਆਂ ਨਾਲ ਵੀ ਗੱਲਬਾਤ ਹੁੰਦੀ ਰਹੀ ਹੈ, ਵੀ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ। ਬਾਕੀ ਹੋਇਆ ਮਾੜਾ ਹੈ, ਪਰ ਇਹ ਪਰਿਵਾਰ ਦਾ ਕੋਈ ਕਸੂਰ ਨਹੀਂ। ਦੇਖੋ, 9 ਸਾਲ ਹੋ ਗਏ ਵਿਆਹ ਹੋਏ ਨੂੰ। ਹੁਣ ਉਹਨਾਂ ਦੀ ਕਿੱਦਾਂ ਦੀ ਲਾਈਫ ਸੀ, ਹੁਣ ਪਰਿਵਾਰ, ਕਿਹੜਾ ਮਾਂ ਪਿਓ ਚਾਹੁੰਦਾ ਹੈ, ਕੁੜੀ ਦਾ ਮਾਂ ਪਿਓ ਕਿਉਂ ਚਾਹੂਗਾ ਵੀ ਕੋਈ ਮੁੰਡਾ ਉਹਨਾਂ ਦਾ ਜਿਹੜਾ ਪ੍ਰਾਹੁਣਾ ਸੁਸਾਈਡ ਕਰੇ?
ਬਿਲਕੁਲ।
ਵੀ ਇਹ ਪਰਿਵਾਰ ਨਾਲ ਧੱਕਾ ਹੋ ਰਿਹਾ ਹੈ। ਜੇ ਕੁੜੀ ਨੇ ਗਲਤੀ ਕੀਤੀ, ਬੇਸ਼ੱਕ ਉਹਨੂੰ ਫਾਂਸੀ ਲੱਗ ਜੇ, ਸਾਨੂੰ ਕੋਈ ਦਿੱਕਤ ਨਹੀਂ। ਕੁੜੀ ਨੇ ਗਲਤੀ ਕੀਤੀ ਹੈ, ਮੁੰਡੇ ਦੀ ਮੌਤ ਹੋਈ ਹੈ, ਜੇ ਕੁੜੀ ਕਰਕੇ ਤਾਂ ਸਾਨੂੰ ਕੋਈ ਦਿੱਕਤ ਨਹੀਂ। ਅਸੀਂ ਕੁੜੀ ਨੂੰ ਬਚਾਉਣ ਦੇ ਖਾਤਰ ਇੱਕੋ ਹੀ ਪਹਿਲ ਨਹੀਂ ਕਰਾਂਗੇ। ਜੇ ਸਾਨੂੰ ਕੋਈ ਯੂਕੇ ਤੋਂ ਵੀ ਕੋਈ ਗੱਲਬਾਤ ਆਉਂਦੀ ਹੈ, ਸਾਡਾ ਪੱਖ ਨਹੀਂ ਹੋਊਗਾ ਕੁੜੀ ਨੂੰ ਬਚਾਉਣ ਖਾਤਰ, ਕਿਉਂਕਿ ਉਹਨੇ ਗਲਤੀ ਕੀਤੀ ਹੈ, ਪਰ ਇਹ ਪਰਿਵਾਰ ਦਾ ਕੋਈ ਦੋਸ਼ ਨਹੀਂ। ਵੀ ਪਰਿਵਾਰ ਨਾਲ ਜੋ ਹੋ ਰਿਹਾ, ਧੱਕਾ ਹੋ ਰਿਹਾ। ਤੇ ਇਸ ਕਰਕੇ ਸਾਡੀ ਤਾਂ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਹੈ, ਪਹਿਲਾਂ ਤਾਂ ਪਰਿਵਾਰ ਨੂੰ ਸਾਡੀ ਬੇਨਤੀ ਹੈ ਵੀ ਅਸੀਂ ਦੁੱਖ ਸਮਝਦੇ ਹਾਂ ਤੁਹਾਡਾ, ਪਰ ਇਹ ਪਰਿਵਾਰ ਤੇ ਦੋਸ਼ ਨਾ ਲਾਓ।
ਜਿਹੜੀ ਸੁਣਨ ਦੇ ਵਿੱਚ ਆਇਆ ਕਿ ਹਲੇ ਲੜਕੇ ਦੀ ਡੈੱਡ ਬੋਡੀ ਵੀ ਨਹੀਂ ਆਈ ਹੈਗੀ। ਤੁਸੀਂ ਪਿੰਡ ਦੇ ਮੋਤਬਰ ਸਰਪੰਚ ਹੋ ਇਸ ਵਕਤ। ਇੱਕ ਤਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਜਿਸ ਸਮੇਂ ਦੌਰਾਨ ਪਹਿਲਾਂ ਇੱਥੇ ਲੜਕਾ ਲੜਕੀ ਇੱਥੇ ਆਪਣੇ ਸਹੁਰੇ ਘਰ, ਲੜਕੀ ਦੇ ਸਹੁਰੇ ਘਰ ਰਹਿ ਰਹੇ ਸੀ, ਉਸ ਦੌਰਾਨ ਕੋਈ ਉਹਨਾਂ ਦਾ ਆਪਸ ਚ ਮਨਮੁਟਾਵ ਜਾਂ ਕੋਈ ਗੱਲ, ਕੋਈ ਪੰਚਾਇਤ ਦੇ ਵਿੱਚ ਮੋਤਬਰ ਵਿਅਕਤੀਆਂ ਕੋਲ ਕੋਈ ਅਜਿਹੀ ਗੱਲ ਕਦੇ ਆਈ ਸੀ?
ਨਹੀਂ, ਨਹੀਂ ਬਈ, ਪਹਿਲਾਂ ਕੋਈ ਗੱਲਬਾਤ ਨਹੀਂ ਹੋਈ ਕਦੇ। ਦੇਖੋ, ਜਿੰਨਾ ਟਾਈਮ ਉਹ ਇੱਥੇ ਰਹੇ, ਯੂਕੇ ਜਾਣ ਤੋਂ ਪਹਿਲਾਂ ਕਦੇ ਉਹਨਾਂ ਦਾ ਕੋਈ ਲੜਾਈ ਝਗੜਾ ਨਹੀਂ ਹੋਇਆ। ਬਾਕੀ ਜਿਹੜਾ ਸਾਡਾ ਹੀਰੋਂ ਕਲਾਂ ਦਾ ਪਰਿਵਾਰ ਹੈ, ਜੇ ਤੁਸੀਂ ਸਾਡੇ ਸਾਰੇ ਪਿੰਡ ਤੋਂ ਹੀ ਪੁੱਛੋਗੇ, ਇਹ ਬਹੁਤ ਚੰਗਾ ਪਰਿਵਾਰ ਹੈ। ਨਸ਼ੇ ਤੋਂ ਦੂਰ ਤੇ ਇੰਨੇ ਕੁ ਚੰਗੇ ਬੰਦੇ ਨੇ ਵੀ ਜਦੋਂ ਇਹ ਘਟਨਾ ਹੋਈ, ਸਾਰੇ ਪਿੰਡ ਹੀ ਹੈਰਾਨ ਆ ਵੀ ਉਹ ਪਰਿਵਾਰ ਨਾਲ ਤਾਂ ਇਹ ਕਦੇ ਸੋਚਿਆ ਵੀ ਨਹੀਂ ਜਾ ਸਕਦਾ ਵੀ ਉਸ ਪਰਿਵਾਰ ਦੇ ਬੱਚੇ ਵੀ ਇਦਾਂ ਕਰਨਗੇ। ਦੇਖੋ, ਸੱਚਾਈ ਕੀ ਹੈ ਹੁਣ, ਉਹ ਤਾਂ ਉੱਥੇ ਜਾਣ ਸਕਦੇ ਨੇ ਕੀ ਸੱਚਾਈ ਹੈ।
ਤੁਹਾਡੀ ਉੱਥੋਂ ਦੀ ਪੰਚਾਇਤ ਨਾਲ, ਸੰਦੋਹਾ ਪਿੰਡ ਹੈ ਮੇਰੇ ਖਿਆਲ, ਸੰਦੋਹੇ ਦੀ ਪੰਚਾਇਤ ਨਾਲ ਕੋਈ ਤੁਹਾਡਾ ਤਾਲਮੇਲ ਹੋਇਆ?
ਦੇਖੋ, ਜਦੋਂ ਇਹ ਗੱਲਬਾਤ ਹੋਈ, ਇਹ ਪਰਿਵਾਰ ਵੀ ਉੱਥੇ ਗਿਆ। ਦੇਖੋ, ਗੁੱਸਾ ਗਿੱਲਾ ਹੁੰਦਾ ਹੈ, ਅਗਲੇ ਦਾ ਜਵਾਨ ਪੁੱਤ ਚਲ ਗਿਆ, ਅਸੀਂ ਨਹੀਂ ਕਹਿੰਦੇ, ਉਹ ਟਾਈਮ ਬਹੁਤ ਮਾੜਾ ਹੈ, ਜੋ ਅੱਜ ਟਾਈਮ ਚੱਲ ਰਿਹਾ, ਬਹੁਤ ਔਖਾ ਟਾਈਮ ਹੈ ਉਹਨਾਂ ਤੇ। ਤੇ ਉਸ ਤੋਂ ਬਾਅਦ ਫਿਰ ਮੈਂ ਪਰਿਵਾਰ ਨੂੰ ਸਾਡੇ ਵੱਲੋਂ ਵੀ ਬੇਨਤੀ ਵੀ ਤੁਸੀਂ ਅਜੇ ਨਾ ਜਾਓ, ਸਾਡੀ ਗੱਲਬਾਤ ਚੱਲ ਰਹੀ ਹੈ। ਦੇਖੋ, ਤਾਜ਼ੀ ਘਟਨਾ ਹੋਈ ਹੈ ਇਹ ਹਜੇ।
ਪੰਚਾਇਤੀ ਤੌਰ ਤੇ ਤੁਹਾਡੀ ਜਾਣੀ ਗੱਲਬਾਤ ਚੱਲ ਰਹੀ ਹੈ।
ਪਿੰਡ ਦੇ ਵਿੱਚ ਸਾਡੀ ਗੱਲਬਾਤ ਚੱਲ ਰਹੀ ਹੈ ਵੀ ਕਿਸੇ, ਦੇਖੋ, ਅੱਜ ਤਾਂ ਅਸੀਂ ਇਹ ਵੀ ਨਹੀਂ ਕਹਿ ਸਕਦੇ ਉੱਥੇ ਜਾ ਕੇ ਵੀ ਸਾਡੇ ਨਾਲ ਨਿਬੇੜ ਲਓ। ਇੱਕ ਬਹੁਤ ਔਖਾ।
ਬਿਲਕੁਲ, ਜਿਨ੍ਹਾਂ ਦਾ ਜਵਾਨ ਪੁੱਤ।
ਅਸੀਂ ਕੋਈ ਗੱਲ ਹੀ ਨਹੀਂ ਛੇੜ ਸਕਦੇ। ਅਸੀਂ ਤਾਂ ਇੱਕ ਬੇਨਤੀ ਕਰ ਸਕਦੇ ਹਾਂ, ਤੁਹਾਡੇ ਜਰੀਏ ਬੇਨਤੀ ਕਰ ਸਕਦੇ ਹਾਂ ਵੀ ਅਸੀਂ ਤੁਹਾਡੇ ਦੁੱਖ ਦੇ ਨਾਲ ਹਾਂ। ਤੇ ਅਸੀਂ ਉਹਨੂੰ ਮੋੜ ਕੇ ਤਾਂ ਨਹੀਂ ਲਿਆ ਸਕਦੇ, ਪਰ ਜਿੱਥੇ ਤੁਸੀਂ ਸਾਡੀ ਤੁਹਾਨੂੰ ਲੋੜ ਹੈ, ਅਸੀਂ ਤੁਹਾਡੇ ਨਾਲ ਆ। ਉੱਥੋਂ ਕੋਈ ਡੈੱਡ ਬੋਡੀ ਲੈ ਕੇ ਆਉਣੀ ਹੈ ਜਾਂ ਕਿਸੇ ਵੀ ਚੀਜ਼ ਸਾਡੀ ਹੈਲਪ ਦੀ ਸਾਨੂੰ ਲੋੜ ਹੈ, ਅਸੀਂ ਤੁਹਾਡੇ ਨਾਲ ਆ।
ਜੀ।
ਸਾਡੀ ਤਾਂ ਇਹੀ ਬੇਨਤੀ ਹੈ ਜੀ ਪਰਿਵਾਰ ਨੂੰ ਉਸ ਨੂੰ।
ਪਰਿਵਾਰ ਦਾ ਇਹ ਕਹਿਣਾ ਹੈ ਕਿ ਅਸੀਂ ਆਪਣੀ ਲੜਕੀ ਨੂੰ ਡਿਫੈਂਡ ਨਹੀਂ ਕਰ ਰਹੇ। ਮਸਲਾ ਇਹ ਹੈ ਕਿ ਜਿਹੜੇ ਪਰਿਵਾਰ ਤੇ ਉਂਗਲਾਂ ਉੱਠ ਰਹੀਆਂ, ਕਿਉਂਕਿ ਪਰਿਵਾਰ ਦਾ ਇੱਥੇ ਬੈਠਿਆਂ ਦਾ ਕੋਈ ਰੋਲ ਨਹੀਂ ਸੀ। ਇਹਨਾਂ ਦਾ ਕਹਿਣਾ ਕਿ ਮੇਰੇ ਖਿਆਲ ਇੰਗਲੈਂਡ ਜਾਣ ਸਮੇਂ ਵੀ ਪਰਿਵਾਰ ਨੇ ਜਿਹੜੀ ਇੱਕ ਲੜਕੇ ਨੇ ਗੱਲ ਕਹੀ ਹੈ ਕਿ ਮੇਰਾ ਜਿਹੜਾ ਇੱਥੇ ਇੰਗਲੈਂਡ ਆਉਣ ਲਈ ਮੇਰਾ 1.5 ਕਿੱਲਾ ਵਿਕ ਗਿਆ ਤੇ ਮਤਲਬ ਇੰਨਾ ਖਰਚਾ ਹੋਇਆ ਹੈ। ਉਸ ਦੇ ਵਿੱਚ ਪਰਿਵਾਰ ਨੇ ਵੀ ਕੋਈ ਮਦਦ ਕੀਤੀ, ਸਹੁਰੇ ਪਰਿਵਾਰ ਨੇ ਵੀ ਕੀਤੀ ਹੈ?
ਦੇਖੋ, ਜਦੋਂ ਵੀ ਉਸ ਮੁੰਡੇ ਨੂੰ ਕਿਸੇ ਪੈਸੇ ਦੀ ਲੋੜ ਪਈ ਜਾਂ ਇੱਥੇ ਲੋੜ ਪਈ ਜਾਂ ਜਾਣ ਖਾਤਰ, ਇਹ ਪਰਿਵਾਰ ਕਦੇ ਨਹੀਂ ਉਹਨਾਂ ਤੋਂ ਭੱਜਿਆ। ਜੋ ਉਸ ਪਰਿਵਾਰ ਨੂੰ ਵੀ ਪਤਾ ਹੈ।
ਵਧੀਆ ਵਰਤਦੇ ਸੀ ਮਤਲਬ।
ਵਧੀਆ ਵਰਤਦੇ ਸੀ, ਲੈਣ ਦੇਣ ਵਧੀਆ ਆਪਸ ਵਿੱਚ ਤੇ ਇਹਨਾਂ ਕੋਲ ਪ੍ਰੂਫ ਵੀ ਹੈਗੇ ਨੇ। ਦੇਖੋ, ਇਹ ਗੱਲ ਕਹਿਣੀ ਔਖੀ ਲੱਗਦੀ ਹੈ ਵੀ ਅਸੀਂ ਸੁਣਾ ਨਹੀਂ ਰਹੇ ਇਹ ਗੱਲ ਨੂੰ ਵੀ ਸਾਤੋਂ ਪੈਸੇ ਲੈਂਦੇ ਰਹੇ ਨੇ। ਜਿੱਦਾਂ ਉੱਥੋਂ ਗੱਲਬਾਤ ਆਈ ਵੀ ਸਾਡਾ 1.5 ਕਿੱਲਾ ਵਿਕ ਗਿਆ ਕੁੜੀ ਤੇ, ਵੀ ਇਹਨਾਂ ਨੇ ਵੀ ਹੈਲਪ ਕਰੀ ਹੈ।
ਕਰੀ ਹੈ।
ਕਿ ਸਾਨੂੰ ਕਹਿਣਾ ਪੈ ਰਿਹਾ ਔਖਾ ਹੈ, ਅਸੀਂ ਸੁਣਾ ਨਹੀਂ ਰਹੇ ਕੋਈ ਗੱਲ ਉਸ ਪਰਿਵਾਰ ਨੂੰ, ਸਾਤੋਂ ਪੈਸੇ ਲੈਂਦੇ ਰਹੇ ਨੇ ਜਾਂ ਇਦਾਂ ਵੀ ਦੱਸ ਰਹੇ ਵੀ ਮੇਲ ਜੋਲ ਇੰਨਾ ਕੁ ਵਧੀਆ ਸੀ ਦੋਨੇ ਪਰਿਵਾਰਾਂ ਦਾ।
ਵੀ ਉਧਰੋਂ ਉਧਰੀ ਲੈਣ ਦੇਣ ਵੀ ਚੱਲਦਾ ਸੀ ਤੇ
ਪੂਰਾ ਵਧੀਆ ਲੈਣ ਦੇਣ ਚੱਲਦਾ ਸੀ। ਵੀ ਕਦੇ ਉਹ ਨਹੀਂ ਭੱਜੇ ਸੀ, ਕਦੇ ਇਹ ਨਹੀਂ, ਜਦੋਂ ਵੀ ਲੋੜ ਪੈਂਦੀ ਇਸ ਪਰਿਵਾਰ ਦੇ ਚਾਚੇ ਤਾਏ ਵੀ ਉਹਨਾਂ ਦੀ ਹੈਲਪ ਕਰਦੇ ਰਹੇ।
ਹੁਣ ਗੱਲਬਾਤ ਕਿਉਂਕਿ ਜਿਵੇਂ ਸਰਪੰਚ ਸਾਹਿਬ ਨੇ ਬੇਨਤੀ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ, ਉਸ ਲੜਕੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਪਰ ਉਹਦੇ ਵਿੱਚ ਕੋਈ ਬੇਗੁਨਾਹ ਨਹੀਂ ਫਸਣਾ ਚਾਹੀਦਾ, ਕਿਉਂਕਿ ਜਦੋਂ ਇੱਕ ਬੇਗੁਨਾਹ ਦੇ ਉੱਪਰ ਧੱਬਾ ਲੱਗਦਾ ਹੈ ਤਾਂ ਉਹ ਬਹੁਤ ਦੂਰ ਤੱਕ ਗੱਲ ਜਾਂਦੀ ਹੈ। ਜੇਕਰ ਲੜਕੀ ਨੇ ਕੋਈ ਗਲਤੀ ਕੀਤੀ ਹੈ ਤਾਂ ਜ਼ਰੂਰ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਉਹਦੇ ਵਿੱਚ ਇਹਨਾਂ ਦਾ ਕਹਿਣਾ ਕਿ ਪਰਿਵਾਰ ਦਾ ਕੋਈ ਕਸੂਰ ਨਹੀਂ ਹੈਗਾ। ਸਰਪੰਚ ਸਾਹਿਬ, ਜਿਸ ਨੌਜਵਾਨ ਦੀ ਮੌਤ ਹੋਈ ਹੈ, ਮਤਲਬ ਇਸ ਘਰ ਦਾ ਜਵਾਈ, ਉਹਨਾਂ ਨੇ ਆਪਣੇ ਸਹੁਰੇ ਪਰਿਵਾਰ ਕੋਲੇ ਕਦੇ ਮਤਲਬ ਲੜਕੀ ਪ੍ਰਤੀ ਕੋਈ ਸ਼ਿਕਾਇਤ ਕੀਤੀ ਵੀ ਜਿਵੇਂ ਉਹਨਾਂ ਨੇ ਕਿਹਾ ਕਿ ਮੇਰੀ ਪਤਨੀ ਗਲਤ ਸੀ, ਇਸ ਸੰਬੰਧੀ ਕੋਈ? ਕਿਉਂਕਿ ਜਦੋਂ ਵੀ ਕੋਈ ਘਰ 'ਚ ਕੋਈ ਇਦਾਂ ਦਾ ਹੁੰਦਾ ਹੈ ਤਾਂ ਆਪਾਂ ਅਕਸਰ ਕੋਸ਼ਿਸ਼ ਕਰਦੇ ਹਾਂ ਕਿ ਉਹ ਮਤਲਬ ਲੜਕੀ ਦੇ ਪਰਿਵਾਰ ਨੂੰ ਪਹਿਲਾਂ ਅਗਲਾ ਗੱਲ ਕਰਦਾ ਕਿ ਤੁਹਾਡੀ ਬੱਚੀ ਇਸ ਤਰ੍ਹਾਂ ਗਲਤ ਚੱਲ ਰਹੀ ਹੈ ਜਾਂ ਗਲਤ ਹੈ, ਤੇ ਇਹੋ ਜਿਹੀ ਕੋਈ ਗੱਲ ਸਾਂਝੀ ਕੀਤੀ?
ਦੇਖੋ, ਇੱਕ ਦੋ ਵਾਰ ਨਾ ਬਜ਼ੁਰਗਾਂ ਨੂੰ ਫੋਨ ਆਇਆ ਹੈ, ਇਸ ਪਰਿਵਾਰ ਦੇ ਬਜ਼ੁਰਗਾਂ ਨੂੰ ਫੋਨ ਆਇਆ ਵੀ ਤੁਸੀਂ ਕੁੜੀ ਨੂੰ ਸਮਝਾਓ, ਉਹ ਅਲੱਗ ਰਹਿ ਰਹੀ ਹੈ ਜਾਂ ਮੇਰੇ ਕੋਲ ਘੱਟ ਆਉਂਦੀ ਹੈ। ਕੁੜੀ ਦਾ ਕਹਿਣਾ ਸੀ ਵੀ ਮੈਨੂੰ ਕੰਮ ਦੂਰ ਮਿਲਿਆ ਕਿਤੇ, ਮੈਨੂੰ ਤਾਂ ਜਾਣਾ ਪੈਂਦਾ ਹੈ। ਵੀ ਇਦਾਂ ਥੋੜੀਆਂ ਮੋਟੀਆਂ ਜਿਹੜੀਆਂ ਗੱਲਾਂ ਤੇ ਉਹਨਾਂ ਦੇ ਵਿੱਚ ਉਹ ਹੋਈਆਂ। ਤੇ ਉਸ ਤੋਂ ਬਾਅਦ ਸਾਨੂੰ ਤਾਂ ਪਰਿਵਾਰ ਨੂੰ ਤਾਂ ਫੋਨ ਆਇਆ ਤੇ ਅਸੀਂ ਨੇ ਕੁੜੀ ਨੂੰ ਕਿਹਾ ਵੀ ਤੁਸੀਂ ਏਦਾਂ ਨਾ ਕਰੋ, ਵੀ ਤੁਸੀਂ ਹੁਣ ਜੇ ਯੂਕੇ ਗਏ ਹੋ, ਵੀ ਇਹ ਗੱਲ ਚੰਗੀ ਨਹੀਂ। ਅਸੀਂ ਕੁੜੀ ਨੂੰ ਬਹੁਤ ਸਮਝਾਇਆ। ਪਰਿਵਾਰ ਦਾ ਜਦੋਂ ਗੱਲਬਾਤ ਮੈਂ ਇੱਥੇ ਆਇਆ, ਜਦੋਂ ਇਹਨਾਂ ਨਾਲ ਗੱਲਬਾਤ ਕਰੀ ਵੀ ਕਿੱਦਾਂ ਦੀ ਗੱਲਬਾਤ ਹੋਈ, ਤਾਂ ਇਹਨਾਂ ਨੇ ਮੈਨੂੰ ਦੱਸਿਆ ਵੀ ਜਦੋਂ ਸਾਨੂੰ ਉਸ ਮੁੰਡੇ ਦਾ ਫੋਨ ਆਇਆ ਵੀ ਕੁੜੀ ਮੈਥੋਂ ਦੂਰ ਰਹਿ ਰਹੀ ਹੈ, ਤਾਂ ਅਸੀਂ ਕੁੜੀ ਨਾਲ ਗੱਲਬਾਤ ਕੀਤੀ ਵੀ ਤੂੰ ਏਦਾਂ ਨਾ ਕਰ, ਵੀ ਬਿਨਾਂ ਗੱਲ ਤੋਂ ਤਾਂ ਉਹ ਕਹਿ ਨਹੀਂ ਰਿਹਾ ਵੀ ਸਾਡੇ ਕੋਲ ਫੋਨ ਆ ਰਿਹਾ ਹੈ।
ਸਰਪੰਚ ਸਾਹਿਬ, ਇੱਕ ਮੈਂ ਤੁਹਾਡੀ ਗੱਲ ਕਦੇ ਪਰਿਵਾਰ ਨੂੰ ਕਦੇ ਇਹ ਲੱਗਿਆ ਵੀ ਐਸ ਐਕਸਟੈਂਟ ਤੱਕ ਹੋ ਸਕਦੀ ਹੈ ਗੱਲ ਵੀ? ਮਤਲਬ ਇੱਕ ਤਾਂ ਹੁੰਦਾ ਹੈ ਵੀ ਇੱਕ ਘਰ 'ਚ ਦੋ ਭਾਂਡੇ ਖੜਕਦੇ ਆ, ਅਕਸਰ ਮੀਆਂ ਬੀਵੀ ਦਾ ਗਿਲੇ ਸ਼ਿਕਵੇ ਥੋੜੇ ਘਣੇ ਹਰ ਇੱਕ ਘਰ 'ਚ ਹੈ ਉਹ, ਮਤਲਬ ਕੋਈ ਵੀ ਨਹੀਂ ਇਹ ਕਹਿ ਸਕਦਾ ਵੀ ਸਾਡੇ ਨਹੀਂ ਹੈਗਾ। 9 ਸਾਲਾਂ ਦੇ ਵਿੱਚ ਕੋਈ ਇਦਾਂ ਦੀ ਹੋ ਜਾਂਦੀ ਹੈ, ਮਨਮੁਟਾਵ ਹੋ ਜਾਂਦਾ, ਉਹਨੂੰ ਆਪਾਂ ਲੜਾਈ ਨਹੀਂ ਕਹਿ ਸਕਦੇ, ਮਨਮੁਟਾਵ ਹੋ ਜਾਂਦਾ। ਕਦੇ ਪਰਿਵਾਰ ਨੂੰ ਇਹ ਲੱਗਿਆ ਵੀ ਐਸ ਲੈਵਲ ਤੱਕ ਹੋ ਸਕਦਾ ਹੈ?
ਦੇਖੋ ਜੀ, ਜਿਹੜੇ ਲੜਾਈ ਝਗੜੇ ਥੋੜੇ ਮੋਟੇ, ਜਿੱਦਾਂ ਉਹਦਾ ਕਹਿਣਾ ਸੀ ਵੀ ਦੂਰ ਰਹਿ ਰਹੇ, ਜਦੋਂ ਅਸੀਂ ਕੁੜੀ ਨਾਲ ਗੱਲਬਾਤ ਕੀਤੀ, ਇੱਕ ਤਾਂ ਵਿਆਹ ਨੂੰ ਇੰਨਾ ਜ਼ਿਆਦਾ ਟਾਈਮ ਹੋ ਗਿਆ ਸੀ, ਇਸ ਪਰਿਵਾਰ ਨੇ ਕਦੇ ਸੋਚੀ ਨਹੀਂ ਵੀ ਇਸ ਲੈਵਲ ਤੱਕ ਇਹ ਗੱਲ ਹੋ ਸਕਦੀ ਹੈ ਕਦੇ, ਵੀ ਜੇ ਵੀ ਆਹ ਗੱਲ ਹੋ ਸਕਦੀ ਹੈ, ਕਿਉਂਕਿ ਜੇ ਤਾਂ ਨਵਾਂ ਵਿਆਹ ਹੋਇਆ ਹੁੰਦਾ, ਨਵੀਂ ਨਵੀਂ ਕੁੜੀ ਬਾਹਰੇ ਗਈ ਹੁੰਦੀ, ਫਿਰ ਆਪਾਂ ਇਹ ਸੋਚ ਵੀ ਲੈਂਦੇ ਵੀ ਕਦੇ ਕੋਈ ਗੱਲਬਾਤ ਨਾ ਹੋਏ। ਤਾਂ ਵਿਆਹ ਨੂੰ 9 ਸਾਲ, ਤੁਹਾਨੂੰ ਪਤਾ ਵੀ ਕਿੰਨੇ ਸਾਲ ਹੋ ਗਏ। 9 ਸਾਲਾਂ ਬਾਅਦ ਜਦੋਂ ਮੁੰਡੇ ਨੇ ਗੱਲਬਾਤ ਕੀਤੀ, ਅਸੀਂ ਕੁੜੀ ਨੂੰ ਸਮਝਾਇਆ, ਇਸ ਪਰਿਵਾਰ ਨੇ ਸਮਝਾਇਆ ਵੀ ਇਹ ਚੰਗੀ ਗੱਲ ਨਹੀਂ, ਤਾਂ ਕੁੜੀ ਦਾ ਕਹਿਣਾ ਸੀ ਵੀ ਇਦਾਂ ਦੀ ਕੋਈ ਗੱਲ ਨਹੀਂ, ਵੀ ਮੈਂ ਕੰਮ ਦੂਰ ਕਰਦੀ ਹਾਂ ਕਿਤੇ, ਮੇਰੀ ਮਜਬੂਰੀ ਬਣ ਜਾਂਦੀ ਕਿਤੇ ਜਾਣਾ ਆਉਣਾ, ਤਾਂ ਕਰਕੇ ਮੈਂ ਦੂਰ ਰਹਿ ਰਹੀ ਹਾਂ। ਕੁੜੀ ਦਾ ਜਦੋਂ ਇਹ ਕਹਿਣਾ ਸੀ, ਫਿਰ ਅਸੀਂ ਮੁੰਡੇ ਨੂੰ ਵੀ ਸਮਝਾਇਆ ਵੀ ਸਾਡੀ ਕੁੜੀ ਨਾਲ ਗੱਲਬਾਤ ਹੋ ਗਈ, ਕੋਈ ਗੱਲ ਨਹੀਂ, ਹੋ ਜੂ ਸੈੱਟ।
ਸਿਆਣੇ ਬੰਦਿਆਂ ਦੀ ਕੋਸ਼ਿਸ਼ ਹੁੰਦੀ ਹੈ ਵੀ ਦੋਨੇ।
ਪਰ ਨਾ ਹੀ ਤਾਂ ਇਸ ਪਰਿਵਾਰ ਨੇ ਕਦੇ ਸੋਚਿਆ ਸੀ ਵੀ ਆਹ ਗੱਲਬਾਤ ਹੋ ਸਕਦੀ, ਨਾ ਹੀ ਕਦੇ ਮੁੰਡੇ ਵਾਲਿਆਂ ਨੇ ਸੋਚਿਆ ਹੋਣਾ। ਕਿਉਂਕਿ ਜੇ ਦੋਨਾਂ ਪਰਿਵਾਰਾਂ ਨੂੰ ਇਹ ਗੱਲ ਕਿਤੇ ਪਤਾ ਲੱਗਦੀ ਤਾਂ ਕਿਤੇ ਨਾ ਕਿਤੇ ਉਹ ਪਰਿਵਾਰ ਇੱਥੇ ਆਉਂਦਾ। ਸਾਡੀ
ਪਰਿਵਾਰਾਂ ਦੀ ਆਪਸ 'ਚ ਗੱਲ ਹੁੰਦੀ, ਮੋਤਬਰ ਵਿਅਕਤੀਆਂ।
ਹਾਂ, ਪੰਚਾਇਤ ਲਈ ਵੀ ਗੱਲਬਾਤ ਆਉਂਦੀ, ਤਾਂ ਇੱਥੇ ਇਕੱਠ ਵਗੈਰਾ ਜਿੱਦਾਂ ਹੁੰਦਾ ਹੁੰਦਾ, ਦੋਨੇ ਪਰਿਵਾਰ ਆਉਂਦੇ ਵੀ ਆਹ ਗੱਲਬਾਤ ਹੋ ਰਹੀ ਹੈ। ਇਸ ਲੈਵਲ ਤੱਕ ਤਾਂ ਬਾਈ ਗੱਲ ਹੀ ਨਹੀਂ ਹੋਈ।
ਜੀ। ਦਰਸ਼ਕੋ, ਮੈਂ ਤੁਹਾਨੂੰ ਦੱਸ ਦੇਵਾਂ ਕਿ Real Fact News ਵੱਲੋਂ ਅੱਜ ਅਸੀਂ ਹੀਰੋ ਕਲਾਂ ਦੀ ਜਿਹੜੀ ਪੁਰਾਣੀ ਪੰਚਾਇਤ, ਜਿਹੜੇ ਪੁਰਾਣੇ ਮੋਤਬਰ ਵਿਅਕਤੀ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ।
ਕਹਿਣੀ ਚਾਹਣਾ ਜੀ, ਬਾਕੀ ਵੀ 9 ਸਾਲਾਂ ਬਾਅਦ ਉਹ ਯੂਕੇ ਜਾ ਰਹੇ ਨੇ। ਜੇ ਕੁੜੀ ਆਪਾਂ ਮੰਨ ਲਈਏ ਜੇ ਕੁੜੀ ਇੱਥੇ ਗਲਤ ਹੁੰਦੀ, ਉਹ ਫਿਰ ਯੂਕੇ ਕਿਉਂ ਭੇਜਦੇ? ਵੀ ਸਾਨੂੰ ਇਸੇ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਦੋਂ 9 ਸਾਲ ਇੱਥੇ ਇਕੱਠੇ ਰਹੇ ਨੇ ਉਹ, 9 ਸਾਲਾਂ ਬਾਅਦ ਉਹ ਪਰਿਵਾਰ ਹੀ ਕੁੜੀ ਨੂੰ ਭੇਜ ਰਿਹਾ ਹੈ। ਦੇਖੋ,
ਮਤਲਬ ਤੁਹਾਡੇ ਕਹਿਣ ਦਾ ਭਾਵ ਕਿ ਜੋ ਕੁਝ ਵੀ ਹੋਇਆ ਹੈ, ਉਹ ਯੂਕੇ ਦੇ ਵਿੱਚ ਕੀ ਹੋਇਆ ਕੀ ਨਹੀਂ, ਇਹ ਉਹ ਜਾਣਦੇ ਆ।
ਉਹ ਯੂਕੇ ਦੇ ਵਿੱਚ ਹੀ ਹੋਇਆ ਹੈ। ਸਾਡੀ ਵੀ ਸਮਝ ਤੋਂ ਪਰੇ ਹੈ, ਕਿਉਂਕਿ ਜੇ ਕੋਈ 9 ਸਾਲਾਂ ਦੇ ਵਿੱਚ ਗੱਲਬਾਤ ਹੁੰਦੀ, ਕੁੜੀ ਗਲਤ ਹੁੰਦੀ, ਤਾਂ ਉਹ ਪਰਿਵਾਰ ਯੂਕੇ ਨਹੀਂ ਭੇਜਦਾ ਸੀ। ਬਾਕੀ ਫਿਰ ਯੂਕੇ ਜਾ ਕੇ ਕੁੜੀ ਮੁੰਡੇ ਨੂੰ ਬੁਲਾਉਂਦੀ ਹੈ।
ਪਹਿਲਾਂ ਲੜਕੀ ਜਾਂਦੀ ਹੈ।
ਪਹਿਲਾਂ ਲੜਕੀ ਜਾਂਦੀ ਹੈ, ਲੜਕੀ ਗਈ ਹੈ ਨਾ ਜੀ ਪਹਿਲਾਂ। ਮੁੰਡਾ ਕਿੰਨੇ ਟਾਈਮ ਬਾਅਦ ਗਿਆ? ਹਾਂ, ਤੁਸੀਂ ਇਹ ਦੇਖੋ ਵੀ ਪਹਿਲਾਂ ਕੁੜੀ ਜਾਂਦੀ ਹੈ, 6 ਮਹੀਨੇ ਬਾਅਦ ਕੁੜੀ ਮੁੰਡੇ ਨੂੰ ਸਾਰੇ ਡਾਕੂਮੈਂਟ ਭੇਜਦੀ ਹੈ ਤੇ ਆਪ ਬੁਲਾਉਂਦੀ ਹੈ। ਵੀ ਜੇ ਕੋਈ ਇਦਾਂ ਦੀ ਗੱਲਬਾਤ ਸੀ ਤਾਂ ਮੁੰਡੇ ਨੂੰ ਕੁੜੀ ਕਿਉਂ ਬੁਲਾਉਂਦੀ?
ਮਤਲਬ ਉਦੋਂ ਤੱਕ ਵੀ ਉਹਨਾਂ ਦਾ ਆਪਸੀ ਰਿਲੇਸ਼ਨ ਠੀਕ ਸੀਗਾ।
ਦੇਖੋ, ਜਿੰਨੇ ਵੀ ਗੱਲਾਂ ਬਾਤਾਂ ਹੋਈਆਂ ਨੇ, ਆਪਾਂ ਦੇਖਦੇ ਹਾਂ ਰੌਲੇ, ਹੁਣ ਮੇਰੇ ਕੋਲ ਵੀ ਇੱਕ ਦੋ ਆਏ ਨੇ, ਤੁਸੀਂ ਵੀ ਦੇਖਦੇ ਹੋਵੋਗੇ, ਜ਼ਿਆਦਾਤਰ ਕੇਸ ਇਹੀ ਹੁੰਦੇ ਨੇ ਵੀ ਕੁੜੀ ਵਗ ਗਈ, ਮੁੰਡੇ ਨੂੰ ਨਹੀਂ ਬੁਲਾਇਆ।
ਬੁਲਾਇਆ, ਬਿਲਕੁਲ।
ਵੀ ਕੁੜੀ ਨੇ ਮੁੰਡੇ ਨਾਲ ਧੋਖਾ ਕਰਤਾ, ਪੈਸੇ
ਬਰਨਾਲੇ ਦੇ ਵਿੱਚ ਇੱਕ ਕੇਸ ਹੋਇਆ ਸੀ, ਲੜਕੇ ਨੇ ਸੁਸਾਈਡ ਕੀਤਾ, ਉਹਨਾਂ ਨੇ ਇਸ ਕਰਕੇ ਕੀਤਾ ਵੀ ਲੜਕੀ ਬੁਲਾ ਨਹੀਂ ਰਹੀ।
ਅਕਸਰ ਸਾਰੇ ਕੇਸ ਹੀ ਇਦਾਂ ਹੁੰਦੇ ਨੇ।
ਇਦਾਂ ਦੇ ਹੁੰਦੇ ਆ, ਬਿਲਕੁਲ।
ਕੁੜੀ ਜਾਂਦੀ ਹੈ, ਮਗਰੋਂ ਮੁੰਡੇ ਨੂੰ ਕਾਗਜ਼ ਪੱਤਰ ਨਹੀਂ ਭੇਜਦੀ। ਇੱਥੇ ਕੀ ਹੋਇਆ, ਕੁੜੀ ਗਈ ਹੈ, 9 ਸਾਲਾਂ ਬਾਅਦ ਗਈ ਹੈ, ਫਿਰ ਮੁੰਡਾ ਬੁਲਾਇਆ ਤੇ ਉੱਥੇ ਪਤਾ ਨਹੀਂ ਜੀ ਕੀ ਗੱਲਬਾਤ ਹੋ ਗਈ ਤੇ ਮੁੰਡੇ ਵੱਲੋਂ ਵੀਡੀਓ ਆਉਂਦੀ ਹੈ ਵੀ ਕੁੜੀ ਦੂਰ ਰਹਿੰਦੀ ਹੈ ਤੇ ਇਸੇ ਕਰਕੇ ਉਹ ਸੁਸਾਈਡ ਕਰ ਲੈਂਦਾ। ਤੇ ਜਦੋਂ ਹੁਣ ਵੀ ਅਸੀਂ ਬਾਈ ਕੁੜੀ ਨਾਲ ਗੱਲਬਾਤ ਕਰਦੇ ਆ ਤਾਂ ਕੁੜੀ ਦੀ ਇਹੀ ਚੁੱਪ ਹੈ ਵੀ ਮੈਨੂੰ ਵੀ ਨਹੀਂ ਪਤਾ ਵੀ ਕੀ ਗੱਲਬਾਤ ਹੋ ਗਈ।
ਪਰ ਅਸੀਂ ਅੱਜ ਵੀ ਬਾਈ ਇਹੀ ਬੇਨਤੀ ਕਰਦੇ ਹਾਂ ਵੀ ਜੇ ਕੁੜੀ ਨੇ ਗਲਤੀ ਕੀਤੀ ਹੈ, ਸਾਡੀ ਕੋਈ ਸਪੋਰਟ ਨਹੀਂ, ਨਾ ਸਾਡੀ ਪੰਚਾਇਤ ਦੀ ਸਪੋਰਟ ਹੈ, ਨਾ ਸਾਡੀ ਪੁਰਾਣੀ ਨਾ ਨਵੀਂ ਕਿਸੇ, ਸਾਡੇ ਨਾ ਕੋਈ ਮੋਹਤਬਰ ਬੰਦੇ ਦੀ ਸਪੋਰਟ ਹੈ, ਨਾ ਹੀ ਪੁਰਾਣੇ ਪਰਿਵਾਰ ਦੀ ਸਪੋਰਟ ਹੈ। ਜੇ ਕੁੜੀ ਨੇ ਗਲਤੀ ਕੀਤੀ ਹੈ ਤਾਂ ਸਜ਼ਾ ਜ਼ਰੂਰ ਮਿਲੇ।
ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਵੀ ਮਤਲਬ ਉੱਥੇ ਜੇ ਉਹਦੀ ਕੋਈ ਗਲਤੀ ਹੈ ਤਾਂ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ, ਪਰ
ਜਾਂਚ ਹੋਣੀ ਚਾਹੀਦੀ। ਉਹਦੀ ਗਲਤੀ ਹੈ ਤਾਂ ਕੁੜੀ ਨੂੰ ਇੱਥੇ ਬੁਲਾ ਕੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਪਰਿਵਾਰ ਦੇ ਇਹ ਚੀਜ਼ ਦੇ ਨਾਲ ਆ, ਪਰ ਇਸ ਪਰਿਵਾਰ ਨਾਲ ਧੱਕਾ ਨਾ ਹੋਵੇ। ਕਿਉਂਕਿ ਹੁਣ ਇਹ ਇੱਥੇ ਬੈਠੇ ਨੇ ਵਿਚਾਰੇ, ਠੀਕ ਹੈ, ਕੰਮ ਯੂਕੇ ਹੋ ਰਿਹਾ ਹੈ, ਇਹ ਕਿਉਂ ਚਾਹਣਗੇ ਵੀ ਸਾਡੀ ਕੁੜੀ ਨਾਲ ਇਹ ਧੱਕਾ ਹੋਵੇ? ਕੋਈ ਵੀ ਪਰਿਵਾਰ ਕਿਉਂ ਚਾਹੂਗਾ ਵੀ ਸਾਡੀ ਕੁੜੀ ਸੁਖੀ ਨਾ ਵਸੇ? ਇਸ ਕਰਕੇ ਸਾਡੀ ਬੇਨਤੀ ਵੀ ਇਹ ਪਰਿਵਾਰ ਦੀ ਬਚਤ ਹੋ ਜੇ।
ਜੀ। ਸੋ ਲੜਕੀ ਦੇ ਪਰਿਵਾਰਕ ਮੈਂਬਰ ਮੌਜੂਦ ਨੇ ਔਰ ਜਿਵੇਂ ਸਰਪੰਚ ਸਾਹਿਬ ਨੇ ਸਾਰੀ ਕਹਾਣੀ ਦੱਸੀ ਹੈ, ਮੈਂ ਇਹ ਜਾਣਨਾ ਚਾਹੁੰਦਾ ਜੀ, ਪਰਿਵਾਰ ਦੀ ਕੀ ਮੰਗ ਹੈ? ਹੀਰੋ ਕਲਾਂ ਲੜਕੀ ਦੇ ਪਰਿਵਾਰ ਦੀ ਤੁਹਾਡੀ ਕੀ ਮੰਗ ਹੈ?
ਦੇਖੋ ਜੀ, ਪਹਿਲਾਂ ਤਾਂ ਸਾਡੀ ਸੰਵੇਦਨਾ ਉਹ ਪਰਿਵਾਰ ਪ੍ਰਤੀ ਹੈ ਜਿਹਦਾ ਬੱਚਾ ਸੁਸਾਈਡ ਕਰ ਗਿਆ। ਬਹੁਤ ਮਾੜੀ ਗੱਲ ਹੋਈ ਹੈ, ਸਾਨੂੰ ਵੀ ਦੁੱਖ ਹੈ ਇਸ ਗੱਲ ਦਾ। ਇਹ ਸਹੁਰਾ ਪਰਿਵਾਰ ਹੈ ਉਹ ਲੜਕੇ ਦਾ, ਇਹਨਾਂ ਨੂੰ ਸਭ ਨੂੰ ਦੁੱਖ ਹੈ। ਪਰ ਸਾਡੀ ਮੰਗ ਤਾਂ ਇਹ ਹੈ ਵੀ ਇਸ ਪਰਿਵਾਰ ਦਾ ਕੋਈ ਕਸੂਰ ਨਹੀਂ। ਉਹਨਾਂ ਨੂੰ ਗਿਆ ਨੂੰ 9 ਸਾਲ, ਮਤਲਬ ਮੈਰਿਜ ਨੂੰ ਹੋ ਗਏ 9 ਸਾਲ, ਘੱਟੋ ਘੱਟ 1.5 ਸਾਲ ਤਾਂ ਉਹਨਾਂ ਨੂੰ ਬਾਹਰ ਗਿਆ ਨੂੰ ਵੀ ਹੋ ਗਿਆ। ਉੱਥੇ ਜਾ ਕੇ ਉਹਨਾਂ ਦੇ ਕਿਵੇਂ ਰਿਲੇਸ਼ਨ ਨੇ, ਕਿਸ ਤਰ੍ਹਾਂ ਦੇ ਨੇ, ਕਿਉਂਕਿ ਉਹ ਦੂਰ ਬੈਠੇ ਨੇ। ਅਸੀਂ ਹੁਣ ਪਰਿਵਾਰ ਤਾਂ ਇਹ ਗੱਲ ਨੂੰ ਫੋਨ ਰਾਹੀਂ ਤਾਂ ਕਨੈਕਟ ਕੁਛ ਹੋ ਸਕਦਾ ਹੈ। ਪਰ ਇਹ ਗੱਲ ਜਿਹੜਾ ਪਰਿਵਾਰ ਤੇ ਉਹ ਮੁੰਡੇ ਨੇ ਐਲੀਗੇਸ਼ਨ ਲਾਏ ਨੇ ਵੀ ਸਾਡੀ ਗੱਲ ਹੁੰਦੀ ਰਹੀ ਹੈ, ਇਹ ਪੁਰਾਣੀ ਪੰਚਾਇਤ ਵੀ ਬੈਠੀ ਹੈ। ਪੰਚਾਇਤ 'ਚ ਕਦੇ ਵੀ ਇਸ ਤਰ੍ਹਾਂ ਦਾ ਕੋਈ ਮਸਲਾ ਹੀ ਨਹੀਂ ਆਇਆ ਵੀ ਜਾਂ ਕੋਈ ਝਗੜਾ। ਅਕਸਰ ਹੀ ਦੇਖਦੇ ਆ ਜਦੋਂ ਪਿੰਡਾਂ 'ਚ ਵੀ ਮੀਆਂ ਬੀਵੀ ਦਾ ਝਗੜਾ ਹੋ ਜਾਂਦਾ ਹੈ, ਐਡੀ ਦੂਰ ਤੱਕ ਗੱਲ ਵੱਧ ਜਾਂਦੀ ਹੈ ਵੀ ਗੱਲਾਂ ਪੰਚਾਇਤਾਂ 'ਚ ਵਗ ਆ ਜਾਂਦੀਆਂ ਨਾ, ਉਹ ਸਾਹਮਣੇ ਆ ਜਾਂਦੀਆਂ।
ਜ਼ਰੂਰ ਆਉਂਦੀਆਂ ਪੰਚਾਇਤ
ਪਰ ਇਸ ਤਰ੍ਹਾਂ ਦੀ ਵੀ ਕੋਈ ਗੱਲ ਨਹੀਂ ਹੋਈ। ਇਸ ਲਈ ਵੀ ਪਰਿਵਾਰ ਦਾ ਇਹਦੇ 'ਚ ਕੋਈ ਕਸੂਰ ਨਹੀਂ। ਹਾਂ ਠੀਕ ਹੈ, ਜੇ ਕੁੜੀ ਨੇ ਗਲਤੀ ਕੀਤੀ ਹੈ ਤਾਂ ਉਹਦੀ ਨਿਰਪੱਖ ਜਾਂਚ ਹੋਵੇ, ਪ੍ਰਸ਼ਾਸਨ ਨੇ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਹੈ ਉਹ ਕਰੇ। ਪਰ ਬੇਨਤੀ ਇਹ ਹੈ ਵੀ ਪਰਿਵਾਰ ਨੂੰ ਇਹਦੇ ਵਿੱਚ ਨਾ ਘਸੀਟਿਆ ਜਾਵੇ।
ਜੀ, ਨਾਲ ਦੀ ਨਾਲ ਇਹ ਵੀ ਹੈ, ਜਿਵੇਂ ਤੁਸੀਂ ਦੱਸਿਆ ਕਿ ਇੱਥੋਂ ਦੀ ਪੰਚਾਇਤ ਕੋਲੇ ਵੀ ਕੋਈ ਗੱਲ ਨਹੀਂ ਆਈ, ਜ਼ਾਹਿਰ ਤੌਰ ਤੇ ਹੈ ਕਿ ਜਿਹੜਾ ਸੰਦੋਹਾ ਦੀ ਪੰਚਾਇਤ ਹੈ, ਉਹਨਾਂ ਕੋਲ ਵੀ ਅਜਿਹੀ ਕੋਈ ਗੱਲਬਾਤ ਨਹੀਂ ਆਈ ਹੋਣੀ।
ਨਹੀਂ, ਉਹਨਾਂ ਕੋਲ ਵੀ
ਕਿਉਂਕਿ ਜੇ ਉਹਨਾਂ ਕੋਲ ਆਉਂਦੀ ਤਾਂ ਤੁਹਾਡੇ ਇੱਥੋਂ ਦੀ ਪੰਚਾਇਤ ਕੋਲੇ ਵੀ ਆਉਂਦੀ।
ਜੇ ਸੰਦੋਹਾ ਦੀ ਪੰਚਾਇਤ ਕੋਲੇ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਤਾਂ ਫਿਰ ਉਹ ਹੀਰੋ ਕਲਾਂ ਦੀ ਪੰਚਾਇਤ ਨਾਲ ਸੰਪਰਕ ਕਰਦੀ ਵੀ ਇਸ ਤਰ੍ਹਾਂ ਕਰਕੇ ਨਾ ਮੀਆਂ ਬੀਵੀ ਦਾ ਝਗੜਾ, ਇਹਨਾਂ ਨੂੰ ਸੁਲਝਾਇਆ ਜਾਵੇ। ਪਰ ਸੰਦੋਹਾ ਦੀ ਪੰਚਾਇਤ ਕੋਲੇ ਵੀ ਇੱਕ ਵੀ ਐਲੀਗੇਸ਼ਨ ਜਾਂ ਕਦੇ ਵੀ ਕੋਈ ਇਸ ਤਰ੍ਹਾਂ ਦੀ ਮਤਲਬ ਇਤਲਾਹ ਉਹਨਾਂ ਕੋਲ ਨਹੀਂ ਗਈ। ਤਾਂ ਹੀ ਕਰਕੇ ਤਾਂ ਹੀਰੋ ਕਲਾਂ ਦੀ ਜਿਹੜੀ ਪੰਚਾਇਤ ਹੈ, ਉਹਦੇ ਕੋਲੇ ਵੀ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਨਹੀਂ ਵੀ ਉਹਨਾਂ ਦਾ ਕੋਈ ਆਪਸੀ ਝਗੜਾ ਸੀ।
ਜੀ।
ਸੋ ਦਰਸ਼ਕੋ, ਤੁਸੀਂ ਗੱਲਬਾਤ ਸਾਰੀ ਸੁਣੀ ਹੈ। ਪਿੰਡ ਹੀਰੋ ਕਲਾਂ ਦੀ ਪੁਰਾਣੀ ਪੰਚਾਇਤ ਤੇ ਮੌਜੂਦਾ ਪੰਚਾਇਤ ਦੇ ਮੈਂਬਰ ਤੇ ਸਰਪੰਚ ਸਾਹਿਬ, ਜਿਨ੍ਹਾਂ ਨੇ ਸਾਰੀ ਕਹਾਣੀ ਦੱਸੀ ਹੈ। ਔਰ ਜਿਵੇਂ ਗੱਲ ਸਾਹਮਣੇ ਆਈ ਹੈ ਕਿ ਇਸ ਪਰਿਵਾਰ ਨੂੰ ਵੀ ਓਨਾ ਹੀ ਦੁੱਖ ਹੈ ਜਿੰਨਾ ਕਿ ਲੜਕੇ ਦੇ ਪਰਿਵਾਰ ਨੂੰ ਹੈ। ਔਰ ਇਹਨਾਂ ਦਾ ਸਿੱਧਾ ਕਹਿਣਾ ਹੈ ਕਿ ਅਸੀਂ ਆਪਣੀ ਲੜਕੀ ਨੂੰ ਡਿਫੈਂਡ ਨਹੀਂ ਕਰ ਰਹੇ। ਜੇਕਰ ਲੜਕੀ ਨੇ ਗਲਤੀ ਕੀਤੀ ਹੈ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਔਰ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਇਸ ਦੇ ਵਿੱਚ ਨਾਲ ਹੀ ਪੰਚਾਇਤ ਨੇ ਵੀ ਇਹ ਮੰਗ ਕੀਤੀ ਹੈ ਕਿ ਲੜਕੀ ਦੇ ਪਰਿਵਾਰ ਦਾ ਇਸ ਦੇ ਵਿੱਚ ਕੋਈ ਕਸੂਰ ਨਹੀਂ ਹੈਗਾ ਤੇ ਲੜਕੀ ਦੇ ਪਰਿਵਾਰ ਨੂੰ ਇਸ ਦੇ ਵਿੱਚ ਜਿਹੜਾ ਨਾ ਘਸੀਟਿਆ ਜਾਵੇ। ਸੋ ਦੇਖਣਾ ਹੋਵੇਗਾ ਪ੍ਰਸ਼ਾਸਨ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਜਾਂਚ ਨੂੰ ਕਿਸ ਤਰੀਕੇ ਨਾਲ ਅੱਗੇ ਵਧਾਉਂਦਾ ਹੈ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜੋ ਸੋਸ਼ਲ ਮੀਡੀਆ ਦੇ ਉੱਪਰ ਕਹਾਣੀ ਚੱਲ ਰਹੀ ਹੈ, ਲੜਕੀ ਦੇ ਪਰਿਵਾਰ ਵੱਲ ਉਂਗਲਾਂ ਚੁੱਕੀਆਂ ਜਾ ਰਹੀਆਂ, ਉਸ ਦੇ ਵਿੱਚ ਪਰਿਵਾਰ ਦਾ ਪੱਖ ਹੈ ਜਿਹੜਾ ਅੱਜ ਤੁਹਾਡੇ ਸਾਹਮਣੇ ਰੱਖਿਆ ਹੈ। ਉਮੀਦ ਕਰਦੇ ਹਾਂ ਇਸ ਵੀਡੀਓ ਨੂੰ ਤੁਸੀਂ ਆਪਣਾ ਫਰਜ਼ ਸਮਝਦੇ ਹੋਏ ਸ਼ੇਅਰ ਕਰੋਗੇ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।